ਹੁਣ ਆਹ ਸ਼ਬਦਾਬ ਲਈ ਹੁਣ ਇਹਨੂੰ ਧਿਆਨ ਨਾਲ ਪੜਿਓ ਮੈਂ 16 ਸ਼ਬਦ ਲਿਖੇ ਨੇ ਠੰਡੇ ਦਿਮਾਗ ਨਾਲ ਸਾਰੇ ਪੜ੍ਹ ਲਓ ਜੇ ਕਿਸੇ ਨੂੰ ਇਹਨਾਂ ਵਿੱਚੋਂ ਕਿਸੇ ਸ਼ਬਦ ਦਾ ਮਤਲਬ ਨਹੀਂ ਪਤਾ ਤਾਂ ਹੱਥ ਖੜਾ ਕਰੋ ਮੈਨੂੰ ਯਕੀਨ ਹੈ ਤੁਹਾਨੂੰ ਸਾਰਿਆਂ ਨੂੰ ਇਹ ਸਾਰੇ ਸ਼ਬਦ ਆਉਂਦੇ ਨੇ ਸਕੂਲ ਕਾਲਜ ਕਲਾਸ ਇੰਜਨ ਸਰਿੰਜ ਮਾਡਲ ਮਾਡਰਨ ਡਾਕਟਰ ਕਾਰ ਫਾਰਮ ਟੈਕਸ ਪੇਂਟਰ ਕਮਿਸ਼ਨ ਸਕੂਟਰ ਸਰਕਲ ਦੇ ਸਰਕਸ ਸਾਰੇ ਨੂੰ ਆਉਂਦੇ ਨੇ ਜੀ ਇਹ ਇਹ ਸ਼ਬਦ ਭਾਸ਼ਾ ਵਿਭਾਗ ਦੀ ਪੰਜਾਬੀ ਯੂਨੀਵਰਸਿਟੀ ਦੀ ਪੰਜਾਬੀ ਦੀ ਡਿਕਸ਼ਨਰੀ ਵਿੱਚ ਉਪਲਬਧ ਨੇ ਪਰ ਇਹ ਸ਼ਬਦ ਪੰਜਾਬੀ ਦੇ ਨਹੀਂ ਇਹ ਸ਼ਬਦਾਂ ਦਾ ਮੂਲ ਪੰਜਾਬੀ ਨਹੀਂ ਪਰ ਇਹ ਪੰਜਾਬੀ 'ਚ ਇੰਨੇ ਪ੍ਰਚਲਿਤ ਨੇ ਕਿ ਪੰਜਾਬੀ ਦੀ ਡਿਕਸ਼ਨਰੀ ਵਿੱਚ ਉਪਲਬਧ ਨੇ ਸਾਨੂੰ ਕੋਈ ਇਤਰਾਜ਼ ਨਹੀਂ ਪਸ਼ਾਬਾ ਆਦਾਨ ਪ੍ਰਦਾਨ ਕਰਦੀਆਂ ਨੇ ਸ਼ਬਦਾਂ ਨੂੰ ਤੇ ਪੰਜਾਬੀ ਦੇ ਵਿਰੇ ਆਏ ਇਹਨਾਂ ਅੰਗਰੇਜ਼ੀ ਦੇ ਸ਼ਬਦਾਂ ਨੂੰ ਭਿੱਜੀਆਂ ਅੱਖਾਂ ਨਾਲ ਜਿਉਂ ਆਇਆ ਨੂੰ ਆਓ ਸਾਡੇ ਵਿਰੇ ਪ੍ਰਵਾਨ ਕਰਦੇ ਹਾਂ ਕੋਈ ਇਤਰਾਜ਼ ਨਹੀਂ ਹੈ ਸਾਡਾ ਪਛਾਬਾ ਸ਼ਬਦਾਂ ਨੂੰ ਆਦਾਨ ਪ੍ਰਦਾਨ ਕਰਦੀਆਂ ਨੇ ਇਹਨਾਂ ਨੂੰ ਵੀ ਜਿਉਂ ਆਇਆ ਨੂੰ ਕੋਈ ਇਤਰਾਜ਼ ਨਹੀਂ ਪਰ ਇਤਰਾਜ਼ ਕੁਝ ਹੋਰ ਹੈ ਕਿਹੜਾ ਆ ਵੀ 16 ਸ਼ਬਦ ਨੇ ਹੱਥ ਖੜੇ ਕਰੋ ਕਿੰਨਿਆਂ ਨੂੰ ਨਾ 16 ਦੇ ਮਤਲਬ ਪਤਾ ਨੇ ਜਿਹੜੀ ਤੁਹਾਡੀ ਡਿਕਸ਼ੀ ਦੇ ਸ਼ਬਦ ਸਨ ਤੇ ਅੱਜ ਇਹ ਸ਼ਬਦ ਤੁਹਾਡੀ ਡਿਕਸ਼ੀ ਵਿੱਚ ਉਪਲਬਧ ਨਹੀਂ ਹਨ। ਹੱਥ ਖੜੇ ਕਰੋ ਜਿਨੂੰ ਇਹ 16 ਸ਼ਬਦਾਂ ਦਾ ਮਤਲਬ ਪਤਾ ਹੈ। ਔਰ ਤਾਣ ਭਾਨ ਤੀਨ ਅਸ ਅਜ ਗਜ ਸੁਵਾ ਸਹਸ ਅੰਕਜ ਕੁਰੰਗ ਸਵਾਨ ਉੰਦਰ ਅਜਗਰ ਮਾਰਕਟ ਕਰ ਹਾਂ। ਹੱਥ ਖੜੇ ਕਰੋ ਕਿਨੂੰ ਇਹ 16 ਸ਼ਬਦ ਆਉਂਦੇ ਨੇ। ਇਤਰਾਜ ਇੱਥੇ ਖੜੋਤਾ। ਸਾਡੇ ਵਿਰੇ ਆਏ ਅੰਗਰੇਜ਼ੀ ਦੇ ਸ਼ਬਦਾਂ ਨੂੰ ਜਿਉਂ ਆਇਆ ਪਰ ਸਾਡੇ ਵਿਰੇ ਵਿੱਚ ਵਸਦੇ ਸ਼ਬਦਾਂ ਨੂੰ ਭਗਾ ਕੇ ਬਾਹਰ ਸੁੱਟਣਾ ਅਸੀਂ ਇਹ ਪਰਵਾਹ ਨਹੀਂ ਕਰਾਂਗੇ ਕਦਾ ਤਿਤ ਪਰਵਾਹ ਨਹੀਂ ਕਰਾਂਗੇ ਅੱਜ ਅਸੀਂ ਕਾਫਲਾ ਬਣਾ ਕੇ ਨਿਕਲੇ ਆ ਤੁਹਾਡਾ ਸਹਿਯੋਗ ਝੋੜੀ ਅੱਡ ਕੇ ਮੰਗਦੇ ਆ ਇਹੀ ਸੰਤ ਬਾਬਾ ਆਤਰ ਸਿੰਘ ਹੋਰਾਂ ਦਾ ਮਿਸ਼ਨ ਸੀ ਕਿ ਇਹ ਸ਼ਬਦ ਕਿਉਂ ਲੋਪ ਹੋਏ ਨੇ ਇਹ ਗੁਰਬਾਣੀ ਦੀ ਵੋਕੈਬਲਰੀ ਹੈ ਗੁਰੂ ਸਾਹਿਬ ਨੇ ਗੁਰਬਾਣੀ ਨੂੰ ਔਖੀ ਭਾਸ਼ਾ ਵਿੱਚ ਨਹੀਂ ਲਿਖਿਆ ਕਿਉਂਕਿ ਬ੍ਰਾਹਮਣਾਂ ਦੇ ਉਸ ਵਕਤ ਦੇ ਗ੍ਰੰਥ ਬਹੁਤ ਔਖੀ ਭਾਸ਼ਾ ਵਿੱਚ ਸਨ ਤੇ ਆਮ ਜਨਤਾ ਨੂੰ ਬ੍ਰਾਹਮਣ ਵਿੱਦਿਆ ਨਹੀਂ ਸਨ ਦੰਦੇ ਜਦ ਵਿੱਦਿਆ ਨਹੀਂ ਸਨ ਦੰਦੇ ਤੇ ਆਮ ਲੋਕ ਉਹ ਧੰ ਗ੍ਰੰਥਾਂ ਵਿੱਚ ਲਿਖੀਆਂ ਗੱਲਾਂ ਸਮਝ ਨਹੀਂ ਸਕਦੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਵੀ ਕ੍ਰਾਂਤੀਕਾਰੀ ਕਦਮ ਚੁੱਕਿਆ ਕਿ ਉੱਚੀਆਂ ਗੱਲਾਂ ਬ੍ਰਾਹਮਣ ਦੀਆਂ ਗੱਲਾਂ ਆਮ ਲੋਕਾਂ ਦੀ ਬੋਲੀ ਵਿੱਚ ਲਿਖ ਮਾਰੀ। ਉਹ ਕਹਿੰਦੇ ਸਨ ਕਿ ਇਹ ਜਿਹੜੀ ਉੱਚ ਵਿੱਦਿਆ ਨਾ ਇਹ ਤਾਂ ਬ੍ਰਾਹਮਣ ਦੇ ਘਰ ਜਨਮਿਆ ਹੀ ਲਊਗਾ। ਉਹ ਦੂਜਾ ਇਹ ਨੂੰ ਕੋਲੇ ਵੀ ਆ ਗਿਆ ਤਾਂ ਉਹਨੂੰ ਅਸੀਂ ਲਵੇ ਲੱਗਣ ਨਹੀਂ ਦੇਣਾ। ਗੁਰੂ ਨਾਨਕ ਸਾਹਿਬ ਕਹਿੰਦੇ ਕਿਉਂ ਵੰਡੀਆਂ ਪਾਈਆਂ ਨੇ? ਤੁਸੀਂ ਲਵੇ ਲੱਗਣ ਨਹੀਂ ਦੇਣਾ ਤੇ ਮੈਂ ਰੱਖਦੀਆਂ ਗੱਲਾਂ ਫਿਰ ਆਮ ਬੋਲੀ 'ਚ ਲਿਖ ਦਿੰਦਾ। ਲੋਕਾਂ ਨੂੰ ਪੜ੍ਹਨ ਵਾਸਤੇ ਇਹ ਵਿੱਦਿਆ ਦਾ ਇੱਕ ਕ੍ਰਾਂਤੀਕਾਰੀ ਰਾਹ ਐਵੇਂ ਤਾਂ ਟਾਪਰ ਇਕਵਾਲ ਨੂੰ ਕਹਿਣਾ ਪਿਆ। ਫਿਰ ਉੱਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ ਹਿੰਦ ਕੋ ਇੱਕ ਮਰਦ ਕਾਮਲ ਨੇ ਜਗਾਇਆ ਖਾਸੇ ਸੁੱਤੇ ਪਏ ਲੋਕਾਂ ਨੂੰ ਜਗਾਇਆ ਜਗਾਉਂਦਾ ਕੌਣ ਹੈ ਗਿਆਨ ਵਿਦਿਆ ਸਾਹਿਤ ਤੇ ਸਾਹਿਬ ਨੇ ਬ੍ਰह्म ਸਾਹਿਤ ਲਿਖਿਆ ਉਸ ਬ੍ਰह्म ਸਾਹਿਤ ਦੇ ਸ਼ਬਦ ਨੇ ਤੇ ਲੈਟਰਨ ਨੇ ਉਸ ਬ੍ਰह्म ਸਾਹਿਬ ਦੇ ਸ਼ਬਦਾਂ ਨੂੰ ਅਲੋਪ ਕੀਤਾ ਤੇ ਅਸੀਂ ਉਹਨੂੰ ਮੁੜ ਕੇ ਸਰਜੀਤ ਕਰਨਾ ਹੈ ਹੁਣ ਮੈਂ ਤੁਹਾਨੂੰ ਹਰ ਰੋਜ਼ ਹੀ ਦਾਸਨਾਂ ਕਿਹਨਾ ਸ਼ਬਦ ਦਾ ਮਤਲਬ ਕੀ ਹੈ ਜੀ ਰੋਜ਼ ਪੜਦੇ ਆਏ ਗੱਲਾਂ ਨੂੰ ਕੀਰਤਨ ਵੀ ਸੁਣਦੇ ਆਂ ਪਰ ਸਾਨੂੰ ਇਹਦੇ ਮਤਲਬ ਨਹੀਂ ਪਤਾ ਮਤਲਬ ਨਾ ਪਤਾ ਹੋਣ ਕਾਰਨ ਹੀ ਸਾਡੇ ਉੱਤੇ ਗੁਰਬਾਣੀ ਦਾ ਉਹ ਅਸਰ ਨਹੀਂ ਹੁੰਦਾ ਗੁਰਬਾਣੀ ਕਹਿੰਦੀ ਹੈ ਮੇਰੇ ਕੋਲੇ ਆ ਕੇ ਤੂੰ ਕੁਝ ਹੋਰ ਮੰਗ ਤੇ ਅਸੀਂ ਉਹਦੇ ਕੋਲ ਜਾ ਕੇ ਕੁਝ ਹੋਰ ਮੰਗੀ ਜਾ ਰਹੇ ਏਸੇ ਕਰਕੇ ਅਸੀਂ ਸਿਰਫ ਗੁਰਬਾਣੀ ਨੂੰ ਮੱਥਾ ਟੇਕਣ ਤੱਕ ਰਹਿ ਗਏ ਆ ਜਿਹੜੀ ਗੁਰਬਾਣੀ ਦੀ ਅਸਲ ਕੜਕ ਸਹਣਾ ਜਿੱਥੇ ਗਰਵਾੜੀ ਛੋਟਾ ਠਾਹ ਮਾਰਦੀ ਹੈ ਉਹ ਸਾਨੂੰ ਪਤਾ ਹੀ ਨਹੀਂ ਕਿੱਥੇ ਹੈ ਕਿਉਂਕਿ ਇਹ ਵੋਕੈਬਲਰੀ ਲੋਪ ਹੋ ਚੁੱਕੀ ਹੈ ਅਸੀਂ ਇਹ ਮੋੜ ਸੁਰਜੀਤ ਕਰਨੀ ਹੈ ਔਰ ਹੁੰਦਾ ਹਾਰਟ ਦਿਲ ਤਾਣ ਹੁੰਦੀ ਹੈ ਤਾਕਤ ਗਾਵੇ ਕੋ ਤਾਣ ਭਾਨ ਹੁੰਦਾ ਸੂਰਜ ਨਮੋ ਭਾਨ ਭਾਨੇ ਤੇਨ ਹੁੰਦੀ ਹੈ ਗਾਹ ਤੇਨ ਦੁੱਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਆਰਤੀ ਸੈਬ ਸਰੋਹੀ ਸਾਹਦੀ ਯਹੇ ਹਮਾਰੇ ਪੀਰ ਆਸ ਹੁੰਦਾ ਘੋੜਾ ਅੱਜ ਕੇ ਵਸ ਗੁਰਕੀਨੋ ਕਿਹਰ ਕੁੱਕਰ ਕਿੰਨੇ ਲਗਾਈ ਰੇ ਅੱਜ ਹੁੰਦੀਆ ਬੱਕਰੀ ਗੱਜ ਹੁੰਦਾ ਹਾਥੀ ਸੁਆ ਹੁੰਦਾ ਤੋਤਾ ਸਹਾ ਹੁੰਦਾ 1000 1000 ਪੰਕਜ ਹੁੰਦਾ ਚਿੱਕੜ ਕੁਰੰਗ ਹੁੰਦਾ ਹਿਰਨ ਸਵਾਨ ਹੁੰਦਾ ਕੁੱਤਾ ਉਂਦਰ ਹੁੰਦਾ ਚੂਹਾ ਅਜਗਰ ਹੁੰਦਾ ਪਾਈਥਨ ਸੱਪ ਮਾਰਕਟ ਹੁੰਦਾ ਬਾਂਦਰ ਤੇ ਕਰਹਲਾ ਹੁੰਦਾ ਊਂ ਇਹ ਸਾਡੀ ਵਿਕਾਬਲ ਰੀਸੀ ਸਾਨੂੰ ਨਹੀਂ ਪਤਾ ਤੇ ਲੈਕਚਰਰ ਨੇ ਤੁਹਾਡੇ ਸ਼ਬਦ ਰੋਪ ਕੀਤੇ ਆਪਣੇ ਸ਼ਬਦ ਸਥਾਪਿਤ ਕੀਤੇ ਆਤਮ ਪਰਗਾਸ